ਜੀ ਇੱਕ ਹਫ਼ਤੇ ਤੋਂ ਕਾਕਾ ਇੱਥੇ ਆ ਰਿਹਾ ਏ, ਪਰ ਉਧਰੋਂ ਕੋਈ ਜਵਾਬ ਨਹੀਂ, ਕੋਈ ਗੱਲ ਨਹੀਂ, ਤੇ ਕਾਕਾ ਇੱਥੇ ਬੈਠਾ ਰਹਿੰਦਾ ਪਰਿਵਾਰ ਸਮੇਤ।
ਇਹ ਜਿਹੜੇ ਡਰਾਮੇ ਵਾਲੇ ਸਰਕਾਰ ਹੁੰਦੀ ਹੈ ਨਾ, ਡਰਾਮੇ ਵਾਲੇ ਬੰਦੇ ਨੇ, ਨਾਟਕ ਮੰਡਲੀ ਆ, ਉਹਨਾਂ ਨੇ ਨਾਟਕ ਕਰਨੇ। ਇਹ ਕਾਕੇ ਦਾ ਬੇਟਾ ਹੈ ਯਾਰ।
ਜੀ। ਹੂੰ
ਇਹ ਜਵਾਕ ਜਿਹੜੇ ਨਾ, ਇਹ ਗੁਰੂ ਮਹਾਰਾਜ ਦੀ ਨਿਆਮਤ ਨੇ, ਇਹ ਸਹੁੰਆਂ ਖਾਣ ਨੂੰ ਨਹੀਂ ਹੁੰਦੇ, ਪਰ ਮਜਬੂਰ ਕਰਤਾ ਉਸ ਬੀਬੀ ਨੇ। ਬੀਬਾ ਕਹਿੰਦੀ ਨੇ ਨੋਟ, ਚਲੋ ਇਹਨੇ ਨੋਟ ਵਿਛਾ ਲਏ, ਤੁਸੀਂ ਕਹਿਣਾ ਵੀ ਨੋਟ ਵਿਛਾ ਲਏ ਨੇ, 30 ਲੱਖ ਰੁਪਏ ਰੱਖ ਲਿਆ। ਉਹ ਗੁਰਪ੍ਰੀਤ ਕਿਹੜਾ ਉੱਥੇ ਅੰਬਾਨੀ ਦਾ ਮੁੰਡਾ ਹੈ ਵੀ ਜਿਹਦੇ ਸਾਹਮਣੇ ਉਹਨੇ 30 ਲੱਖ ਰੁਪਏ ਰੱਖ ਕੇ ਦਿਖਾਉਣਾ ਸੀ? ਉਹ ਮਤਲਬ ਮਲੰਗ ਬੰਦਾ ਹੈ ਯਾਰ ਉਹ। ਮੈਂ ਉਹੀ ਦੱਸ,
ਜੇ 30 ਲੱਖ ਰੁਪਇਆ ਦੇ ਕੇ ਪ੍ਰਧਾਨ ਬਣਨਾ ਜੀ, ਫਿਰ ਇਮਾਨਦਾਰੀ ਕਿੱਥੋਂ? 30 ਦਾ ਇਹਨਾਂ ਨੇ 60 ਇਕੱਠਾ ਵੀ ਕਰਨਾ ਸੀ।
ਮੈਂ ਉਹ ਵੀ ਮੈਨੂੰ ਜੀ ਫਲਾਣੇ ਦਿਨ ਪ੍ਰਧਾਨ ਬਣਾ ਦੇਣਾ, ਮੇਰੇ ਰਿਸ਼ਤੇਦਾਰਾਂ ਨੂੰ ਵੀ ਦੱਸਤਾ, ਮੇਰੇ ਦੋਸਤਾਂ ਮਿੱਤਰਾਂ ਨੂੰ ਵੀ ਦੱਸਤਾ, ਫਿਰ ਆਹ ਵੀ ਕਰ ਲਓ, ਉਹ ਵੀ ਕਰ ਲਓ।
ਹੂੰ
ਤੇ ਬੀਬਾ ਨੇ ਜਿੱਦੇ ਪ੍ਰਧਾਨਗੀ ਦਾ ਦਿਨ ਆਇਆ, ਉਹ ਤੋਂ ਹਫ਼ਤਾ 10 ਦਿਨ ਪਹਿਲਾਂ ਕਹਿੰਦੀ ਵੀ ਭਾਈ ਰੁਪਈਆ ਇੰਨੇ ਲੱਗਣਗੇ। ਤੇ ਬੰਦਾ ਕੀ ਕਰੂਗਾ ਫਿਰ? ਜਾਂ ਤਾਂ ਮਰੂਗਾ ਤੇ ਜਾਂ ਔਖਾ ਹੋ ਕੇ ਆਪਣੇ ਮਿੱਤਰਾਂ ਦੋਸਤਾਂ ਤੋਂ ਲੈ ਕੇ ਪੈਸੇ ਦੇਊਗਾ ਕਿ ਜੀ ਇਹ ਤਾਂ ਹਾਈ ਕੋਰਟ ਨੇ ਭਜਾਤੇ ਜੀ, ਮੈਂ ਤਾਂ ਐਂ ਕਰ ਦੂੰਗੀ ਜੀ।
ਹੂੰ
ਪੁਲਿਸ ਨੇ, ਜਿਹੜੀ ਤੇਰੀ ਸਰਕਾਰ ਹੈ, ਉਹਨੇ ਇੱਕ ਸਿੱਟ ਬਣਾ ਕੇ ਹਾਈ ਕੋਰਟ 'ਚ ਕਹਿਤਾ ਕਿ ਅਸੀਂ ਸਿੱਟ ਬਣਾ ਦਿੱਤੀ ਹੈ, ਸੋ ਇਸ ਕਰਕੇ ਤੇਰਾ ਬਚਾਅ ਹੋਇਆ, ਅਦਰਵਾਈਜ਼ ਬਚਣ ਦਾ ਕੋਈ ਚਾਂਸ ਨਹੀਂ ਸੀ।
ਹੂੰ
ਹਰ ਰੋਜ਼ ਇਹ ਇਨਸਾਨ ਇੱਥੇ ਆ ਕੇ ਆਪਣੇ ਬੱਚਿਆਂ ਸਮੇਤ ਇੱਥੇ ਬੈਠਦੇ ਰਹੇ, ਪਰ ਬੀਬਾ ਵੱਲੋਂ ਇੱਥੇ ਨਾ ਆਉਣਾ ਇਸ ਗੱਲ ਦਾ ਪ੍ਰਮਾਣ ਹੈ ਕਿ ਬੀਬਾ ਜਿਹੜੀ ਹੈ ਉਹਨੇ ਇਹ ਕੰਮ ਜਿਹੜਾ ਕੀਤਾ ਹੈ, ਜਿਵੇਂ ਕਹਿਣਾ ਨਾ ਵੀ ਪੂਰੀ ਲਿਬੜੀ ਹੋਈ ਹੈ ਇਸ ਗੱਲ ਤੋਂ ਕਿ ਭਾਈ ਕਰਪਸ਼ਨ ਜਿਹੜੀ ਆ ਉਹ 100% ਹੋਈ ਹੈ।
ਵਿੱਕੀ ਬਾਜਵਾ ਨੇ ਵੀ ਸਹੁੰ ਖਾਧੀ ਹੈ ਜੀ ਜਾ ਕੇ ਨਾਗਰੇ।
ਮੈਂ ਉਹੀ ਕਹਿ ਰਿਹਾ ਨਾ, ਵਿੱਕੀ ਬਾਜਵਾ ਦਾ ਕੀ ਮਤਲਬ ਹੈ ਵੀ ਇੱਥੇ 100 ਜਣੇ ਸਹੁੰ ਖਾਈ ਜਾਈਏ, ਉਹਦਾ ਕੀ ਮੁੱਲ ਹੈ? ਗੱਲ ਤਾਂ ਇਹਦੀ ਹੈ, ਕਾਕੇ ਦੀ ਹੈ।
ਹੂੰ
ਜਿਹੜੇ ਜਿਹੜੇ ਬੰਦਿਆਂ ਨੇ ਉਹਦੀ ਮਦਦ ਕੀਤੀ ਹੈ, ਸਾਰਿਆਂ ਤੇ ਉਹਨੇ ਬੀਬੀ ਨੇ ਨਾ ਹੱਥ ਫੇਰਿਆ ਚੰਗੀ ਤਰ੍ਹਾਂ, ਪਰਚੇ ਵੀ ਕਰਾਏ ਨੇ ਤੇ ਉਹਨਾਂ ਨੂੰ ਆਪਦੀ ਸਿਆਸਤ ਤੋਂ ਵਾਂਝੇ ਵੀ ਕੀਤਾ।
ਹੂੰ ਹੂੰ
ਕਿ ਇਹ ਵੀ ਗੱਡੀਆਂ 'ਚ ਬੜੇ ਸਨਰੂਫ 'ਚੋਂ ਕੱਢ ਕੱਢ ਕੇ ਬੀਬਾ ਨੂੰ ਖੜਾ ਕੇ ਹੱਥ ਹਿਲਾਉਂਦੇ ਹੁੰਦੇ ਸੀ। ਹੁਣ ਅਗਲਾ ਜਿਹੜਾ ਆਉਂਦਾ ਪ੍ਰਧਾਨ, ਮੈਂ ਇਹਨੂੰ ਵੀ ਕਹਿਣਾ, ਭਰਾ ਮੇਰਾ ਵਾਰੀ ਤੇਰੀ ਵੀ ਆਉਣ ਵਾਲੀ ਹੈ, ਤੂੰ ਵੀ ਦੇਖੀ 6 ਮਹੀਨਿਆਂ ਨੂੰ ਇਹੀ ਗੱਲ ਕਹੇਂਗਾ ਵੀ ਮੈਂ ਬਸ ਜੀ ਹੱਥ ਹੀ ਬੰਨੇ, ਕੰਨਾਂ ਨੂੰ ਹੱਥ ਲਵਾ ਦੂਗੀ। ਕਾਕਾ ਵੀ ਤਾਂ ਇਹੀ ਗੱਲ ਕਹਿੰਦਾ ਵੀ ਜੇ ਮੈਂ ਪ੍ਰਧਾਨ ਬਣਦਾ ਤਾਂ ਮੈਂ ਹਰ ਚੀਜ਼ ਤੁਹਾਡੇ ਸਾਹਮਣੇ ਪਾਰਦਰਸ਼ਤਾ ਨਾਲ ਕੱਢੂੰਗਾ। ਬਸ ਗੱਲ ਇੰਨੀ ਸੀ, ਇਸੇ ਪਿੱਛੇ ਉਹਦੀ ਸਜ਼ਾ ਇਹ ਭੁਗਤ।
ਬੰਦੇ ਕੋਲ ਨਾ ਟਰੱਕ, ਨਾ ਟਰੱਕ ਯੂਨੀਅਨ ਨਾਲ ਨਾਲ ਕੋਈ ਲੈਣਾ ਦੇਣਾ, ਉਹ ਪ੍ਰਧਾਨ ਚੁਣਤਾ ਜੀ। ਇਦਾਂ ਕਿਉਂ ਹੋ ਰਿਹਾ? ਚੋਣਾਂ ਕਿਉਂ ਨਹੀਂ ਹੋ ਰਹੀਆਂ?
ਬਦਲਾਅ ਹੈ, ਬੌਂਦਲਿਆ ਹੋਇਆ।
ਭਗਵੰਤ ਮਾਨ ਸਾਹਿਬ ਕਹਿੰਦੇ 3 ਸਾਲਾਂ 'ਚ ਜੋ ਹੋ ਗਿਆ 70 ਸਾਲਾਂ 'ਚ ਨਹੀਂ ਹੋਇਆ।
ਵਾਕਈ ਨਹੀਂ 70 ਸਾਲਾਂ 'ਚ ਲੈ ਕਮਾਲ, ਉਹ ਵਧਾਈ ਦੇ ਪਾਤਰ ਨੇ ਇਸ ਗੱਲੋਂ ਵੀ 70 ਸਾਲਾਂ 75 'ਚ ਹੋਏ ਹੀ ਨਹੀਂ। ਐ ਯੂਨੀਅਨ ਦੇ ਪ੍ਰਧਾਨ ਨਹੀਂ ਬਣੇ, ਸਕੂਟਰੀ ਤੋਂ ਫੋਰਚੂਨਰ ਨਹੀਂ ਬਣੀ ਕਿਸੇ ਦੀ ਇਸ ਤਰ੍ਹਾਂ ਜਿਵੇਂ ਆਹ 3 ਸਾਲਾਂ 'ਚ ਬਣ ਗਈ। ਤੇ 70 ਸਾਲਾਂ 'ਚ ਇਹ ਵੀ ਨਹੀਂ ਹੋਇਆ ਕਦੇ ਕਿ ਮੁੱਖ ਮੰਤਰੀ ਨੂੰ ਕੋਈ ਮਿਲਣ ਆਏ ਹੋਣ ਤੇ 3 ਸਾਲਾਂ 'ਚ ਕਿਸੇ ਜਥੇਬੰਦੀ ਨੂੰ ਟਾਈਮ ਨਾ ਦਿੱਤਾ ਹੋਵੇ। ਬੀਬਾ ਤੇ ਕਾਰਵਾਈ ਛੱਡੋ, ਤੁਹਾਡਾ ਜਿਹੜਾ ਉਹਦਾ ਉਹ ਚੇਲਾ ਦਲਾਲ ਰੱਖਿਆ ਹੋਇਆ ਗੁਰਪ੍ਰੀਤ ਨਦਾਮਪੁਰ ਵਾਲਾ, ਪਿਛਲੇ ਸਾਲ ਉਹ 2 ਲੱਖ 'ਚ ਬਚਾਇਆ ਇਹਨੇ ਬੀਬੀ ਨੇ।
ਰੋੜੇਵਾਲ ਸਾਹਿਬ, ਵਿਨੈਜੀਤ ਗੋਲਡੀ ਜੀ ਪਹੁੰਚੇ ਨੇ। ਹਾਂਜੀ ਗੋਲਡੀ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਇੱਕ ਹਫ਼ਤੇ ਤੋਂ ਕਾਕਾ ਇੱਥੇ ਆ ਰਿਹਾ ਏ, ਪਰ ਉਧਰੋਂ ਕੋਈ ਜਵਾਬ ਨਹੀਂ, ਕੋਈ ਗੱਲ ਨਹੀਂ, ਤੇ ਕਾਕਾ ਇੱਥੇ ਬੈਠਾ ਰਹਿੰਦਾ ਪਰਿਵਾਰ ਸਮੇਤ।
ਦੇਖੋ, ਮੈਂ ਜਿਹੜੇ ਪਹਿਲੇ ਦਿਨ ਵੀ ਇਹ ਗੱਲ ਬੋਲੀ ਸੀ, ਜਿਹੜੇ ਡਰਾਮੇ ਵਾਲੇ ਸਰਕਾਰ ਹੁੰਦੀ ਹੈ ਨਾ, ਡਰਾਮੇ ਵਾਲੇ ਬੰਦੇ ਨੇ, ਨਾਟਕ ਮੰਡਲੀ ਆ, ਉਹਨਾਂ ਨੇ ਨਾਟਕ ਕਰਨੇ ਹੁੰਦੇ ਨੇ। ਮੈਂ ਪਹਿਲੇ ਦਿਨ ਵੀ ਬੋਲਿਆ ਸੀ, ਇਹ ਜਵਾਕ ਹੈ, ਇਹ ਕਾਕੇ ਦਾ ਬੇਟਾ ਹੈ। ਯਾਰ ਇਹ ਜਵਾਕ ਜਿਹੜੇ ਨਾ, ਇਹ ਗੁਰੂ ਮਹਾਰਾਜ ਦੀ ਨਿਆਮਤ ਨੇ, ਇਹ ਸਹੁੰਆਂ ਖਾਣ ਨੂੰ ਨਹੀਂ ਹੁੰਦੇ। ਪਰ ਮਜਬੂਰ ਕਰਤਾ ਉਸ ਬੀਬੀ ਨੇ ਕਾਕੇ ਨੂੰ, ਇਹੋ ਜਿਹੇ ਭੋਲੇ ਭਾਲੇ ਬੰਦਿਆਂ ਨੂੰ। ਇਹੋ ਜਿਹੇ ਬੰਦੇ ਵੀ ਲੱਭਣੇ ਬਹੁਤ ਔਖੇ ਨੇ, ਜਿਹੜੇ ਇਹੋ ਜਿਹੇ ਸ਼ਿਰੜੀ ਬੰਦੇ ਜਿਹੜੇ ਤੁਹਾਡੇ ਨਾਲ ਹੋਣ। ਸਿਆਸਤ 'ਚ ਇਹੋ ਜਿਹੇ ਲੋਕ ਬਹੁਤ ਔਖੇ ਮਿਲਦੇ ਨੇ, ਜਿਹੜੇ ਦਿਨ ਰਾਤ ਆਪਣਾ ਆਪ ਵਾਰ ਕੇ ਤੁਹਾਡੇ ਲਈ ਕੰਮ ਕਰਦੇ ਨੇ। ਤੇ ਮੈਂ ਬੀਬੀ ਨੂੰ ਵੀ ਕਿਹਾ ਸੀ ਕਿ ਬੀਬਾ, ਬੱਚੇ ਸਹੁੰ ਖਾਣ ਨੂੰ ਨਹੀਂ ਹੁੰਦੇ, ਤਾਂ ਹੀ ਇਸੇ ਕਰਕੇ ਉਹ ਰੋੜੇਵਾਲ ਸਾਹਿਬ ਆਏ ਸੀ ਕਿ ਆਪਣੇ ਬੱਚੇ ਦੀ ਸਹੁੰ ਨਾ ਖਾ, ਤੂੰ ਇਸ ਸਥਾਨ ਤੇ ਆ ਜਾ ਜਿਸ ਨੂੰ ਤੂੰ ਮੰਨਦੀ ਆ। ਪਰ ਜੇ ਇੱਕ ਹਫ਼ਤਾ ਬੀਤ ਜਾਣ ਤੋਂ ਬਾਅਦ ਵੀ ਬੀਬਾ ਜਿਹੜੀ ਹੈ ਨਾ ਇੱਥੇ ਪਹੁੰਚੀ ਹੈ, ਨਾ ਉਹਨੇ ਪਰਿਵਾਰ ਨਾਲ ਗੱਲ ਕੀਤੀ ਹੈ। ਉਲਟਾ ਜਿਹੜਾ ਉਹਨੇ ਇੱਕ ਸਿਸਟਮ ਹੋਰ ਸ਼ੁਰੂ ਕਰ ਲਿਆ ਕਿ ਜੀ ਇਹ ਤਾਂ ਹਾਈ ਕੋਰਟ ਨੇ ਭਜਾਤੇ ਜੀ, ਮੈਂ ਤਾਂ ਐਂ ਕਰ ਦੂੰਗੀ ਜੀ। ਬੀਬਾ, ਹਾਈ ਕੋਰਟ ਨੇ ਭਜਾਇਆ ਨਹੀਂ ਹੈ, ਹਾਈ ਕੋਰਟ ਨੇ ਇਸ ਕਰਕੇ ਬਚ ਗਈ ਤੂੰ ਕਿਉਂਕਿ ਪੁਲਿਸ ਨੇ, ਜਿਹੜੀ ਤੇਰੀ ਸਰਕਾਰ ਹੈ, ਉਹਨੇ ਇੱਕ ਸਿੱਟ ਬਣਾ ਕੇ ਹਾਈ ਕੋਰਟ 'ਚ ਕਹਿਤਾ ਕਿ ਅਸੀਂ ਸਿੱਟ ਬਣਾ ਦਿੱਤੀ ਹੈ, ਸੋ ਇਸ ਕਰਕੇ ਤੇਰਾ ਬਚਾਅ ਹੋਇਆ, ਅਦਰਵਾਈਜ਼ ਬਚਣ ਦਾ ਕੋਈ ਚਾਂਸ ਨਹੀਂ ਸੀ। ਪਰ ਹਲੇ ਵੀ ਸਮਾਂ ਬਹੁਤ ਪਿਆ, ਪਰ ਸਿੱਟ ਬਣੀ ਹੈ, it means ਤੂੰ ਅੰਡਰ ਇਨਕੁਆਇਰੀ ਹੈ, ਇਨਵੈਸਟੀਗੇਸ਼ਨ ਹੈ ਤੇ ਦੂਜੀ ਗੱਲ, ਜਿਹੜਾ ਤੇਰਾ ਗੁਰਪ੍ਰੀਤ ਕਿੰਨੀ ਦੇਰ ਤੋਂ ਉਹਦੇ ਤੇ ਪਿਛਲੇ ਸਾਲ ਵੀ ਇਲਜ਼ਾਮ ਲੱਗੇ, ਐਤਕੀ ਵੀ ਲੱਗ ਰਹੇ ਨੇ।
ਜੀ।
ਸਾਨੂੰ ਇਹ ਦੱਸਿਆ ਜਾਵੇ ਕਿ ਗੁਰਪ੍ਰੀਤ ਦੇ ਉੱਤੇ 15-20 ਦਿਨਾਂ 'ਚ ਪਿਛਲੇ 'ਚ ਕੀ ਕਾਰਵਾਈ ਕਰਾਈ ਹੈ, ਉਹ ਵੀ ਕੋਈ ਗੱਲ ਨਹੀਂ ਕੀਤੀ। ਫਿਰ ਅੱਜ ਜਦੋਂ ਇਸ ਸਥਾਨ ਤੇ ਆਉਣ ਦੀ ਗੱਲ ਹੋਈ ਹੈ, ਇੱਕ ਹਫ਼ਤਾ ਬੀਤ, ਪੂਰਾ ਸਮਾਂ ਹਰ ਰੋਜ਼ ਇਹ ਇਨਸਾਨ ਇੱਥੇ ਆ ਕੇ ਆਪਣੇ ਬੱਚਿਆਂ ਸਮੇਤ ਇੱਥੇ ਬੈਠਦੇ ਰਹੇ, ਪਰ ਬੀਬਾ ਵੱਲੋਂ ਇੱਥੇ ਨਾ ਆਉਣਾ ਇਸ ਗੱਲ ਦਾ ਪ੍ਰਮਾਣ ਹੈ ਕਿ ਬੀਬਾ ਜਿਹੜੀ ਹੈ ਉਹਨੇ ਇਹ ਕੰਮ ਜਿਹੜਾ ਕੀਤਾ ਹੈ, ਇਸ ਮਾਮਲੇ 'ਚ ਉਹ ਪੂਰੀ, ਜਿਵੇਂ ਕਹਿਣਾ ਨਾ ਵੀ ਪੂਰੀ ਲਿਬੜੀ ਹੋਈ ਹੈ ਇਸ ਗੱਲ ਤੋਂ ਕਿ ਭਾਈ ਕਰਪਸ਼ਨ ਜਿਹੜੀ ਆ ਉਹ 100% ਹੋਈ ਹੈ। ਐਵੇਂ ਥੱਲੇ ਵਾਲਿਆਂ ਤੋਂ ਸਹੁੰ ਖਵਾਈ ਜਾਂਦੇ ਆ, ਇਹਨੂੰ ਸਹੁੰ ਖਾ ਲੈ, ਉਹਨੂੰ ਸਹੁੰ, ਉਹਨਾਂ ਦੀ ਤਾਂ ਗੱਲ ਹੀ ਨਹੀਂ ਯਾਰ, ਮਤਲਬ ਤੇਰੇ ਨਾਲ ਹੈ।
ਵਿੱਕੀ ਬਾਜਵਾ ਨੇ ਵੀ ਸਹੁੰ ਖਾਧੀ ਹੈ ਜੀ ਜਾ ਕੇ ਨਾਗਰੇ।
ਮੈਂ ਉਹੀ ਕਹਿ ਰਿਹਾ ਨਾ, ਵਿੱਕੀ ਬਾਜਵਾ ਦਾ ਕੀ ਮਤਲਬ ਹੈ? ਗੱਲ ਤਾਂ ਉਹ ਨਰਿੰਦਰ ਕੌਰ ਭਰਾਜ ਦੀ ਕਰ ਰਿਹਾ ਤੇ ਵਿੱਕੀ ਬਾਜਵਾ ਮੈਂ ਸੀ ਇੱਥੇ 100 100 ਜਣੇ ਸਹੁੰ ਖਾਈ ਜਾਈਏ, ਉਹਦਾ ਕੀ ਮੁੱਲ ਹੈ? ਗੱਲ ਤਾਂ ਇਹਦੀ ਹੈ, ਕਾਕੇ ਦੀ ਹੈ। ਸੋ ਇੱਕ ਬੀਬਾ ਦੀ ਫਿਤਰਤ ਹੈ, ਤੁਸੀਂ ਜੇ ਦੇਖਿਆ ਜਾਵੇ ਇੱਥੇ ਉਹਦਾ ਚਾਚਾ ਸਹੁਰਾ ਵੀ ਫਿਰਦਾ ਇੱਕ, ਉਹ ਬੀਬਾ ਜਿਹੜੇ ਜਿਹੜੇ ਬੰਦਿਆਂ ਨੇ ਉਹਦੀ ਮਦਦ ਕੀਤੀ ਹੈ, ਸਾਰਿਆਂ ਤੇ ਉਹਨੇ ਬੀਬੀ ਨੇ ਨਾ ਹੱਥ ਫੇਰਿਆ ਚੰਗੀ ਤਰ੍ਹਾਂ, ਪਰਚੇ ਵੀ ਕਰਾਏ ਨੇ ਤੇ ਉਹਨਾਂ ਨੂੰ ਆਪਦੀ ਸਿਆਸਤ ਤੋਂ ਵਾਂਝੇ ਵੀ ਕੀਤਾ। ਮੈਂ ਇੱਥੇ ਪ੍ਰਧਾਨ ਤੁਹਾਨੂੰ ਗਿਣਾ ਦੇਣਾ ਭਵਾਨੀਗੜ੍ਹ ਯੂਨੀਅਨ ਦੇ। ਸਭ ਤੋਂ ਪਹਿਲਾਂ ਸੀ ਤੂਰ ਸਾਹਿਬ ਸਾਡੇ ਇੱਥੇ। ਤੂਰ ਸਾਹਿਬ ਵਿਚਾਰਾ ਉਹ ਬੰਦਾ ਸੀ ਜਿਹੜਾ ਨਾ ਬੱਸ ਚੜ੍ਹ ਕੇ ਹੀ ਬੀਬਾ ਦੇ ਪਿੱਛੇ ਜਾਂਦਾ ਰਿਹਾ, ਬੱਸਾਂ ਤੇ ਘੁੰਮਦਾ ਰਿਹਾ।
ਹੁਣ ਉਹ ਚੱਕ ਚੱਕ ਕੇ ਇਹ ਵੀ ਗੱਡੀਆਂ 'ਚ ਬੜੇ ਸਨਰੂਫ 'ਚੋਂ ਕੱਢ ਕੱਢ ਕੇ ਬੀਬਾ ਨੂੰ ਖੜਾ ਕੇ ਹੱਥ ਹਿਲਾਉਂਦੇ ਹੁੰਦੇ ਸੀ। ਸੋ ਇਹ ਜਿੰਨੇ ਸੀ ਨਾ ਬੜੇ ਜਿਹੜੇ ਕਹਿੰਦਾ ਜਿਵੇਂ ਐਕਚੁਅਲ 'ਚ ਜਿਹੜੇ ਭਮੱਕੜ ਨਹੀਂ ਕਹਿੰਦੇ ਸੀ ਆਪਾਂ, ਉਹ ਵਿਚਾਰੇ ਭਮੱਕੜ ਸੀ। ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਨਾ, ਇਹਨਾਂ ਦੀ ਜ਼ਿੰਦਗੀ ਨੂੰ ਇਹਨਾਂ ਨੇ ਬੰਦਿਆਂ ਨੇ ਨਰਕ ਬਣਾਤਾ। ਤੇ ਫਿਰ ਆਇਆ ਪ੍ਰਗਟ ਢਿੱਲੋਂ, ਉਹ ਵੀ ਅੱਜ ਮੈਨੂੰ ਲੱਗਦਾ ਮਤਲਬ ਜਿਵੇਂ ਪੰਜਾਬੀ 'ਚ ਕਹਿਣਾ ਵੀ ਉਹ ਵੀ ਬਹਿ ਬਹਿ ਤੁਰਦਾ। ਠੀਕ ਹੈ, ਪਰ ਹੁਣ ਅਗਲਾ ਜਿਹੜਾ ਆਉਂਦਾ ਪ੍ਰਧਾਨ, ਮੈਂ ਇਹਨੂੰ ਵੀ ਕਹਿਣਾ, ਭਰਾ ਮੇਰਾ ਵਾਰੀ ਤੇਰੀ ਵੀ ਆਉਣ ਵਾਲੀ ਹੈ, ਤੂੰ ਵੀ ਦੇਖੀ 6 ਕੁ ਮਹੀਨਿਆਂ ਨੂੰ ਇਹੀ ਗੱਲ ਕਹੇਂਗਾ ਵੀ ਮੈਂ ਬਸ ਜੀ ਹੱਥ ਹੀ ਬੰਨੇ, ਕੰਨਾਂ ਨੂੰ ਹੱਥ ਲਵਾ ਦੂਗੀ। ਸੋ ਕਿਰਪਾ ਕਰਕੇ ਸਮਾਂ, ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ, ਯੂਨੀਅਨ ਤੁਹਾਡੀ ਹੈ। ਮੈਂ ਕੱਲ੍ਹ ਵੀ ਇਹ ਬੋਲਿਆ ਕਿ ਯੂਨੀਅਨ ਲੋਕਾਂ ਦੀ ਹੈ, ਆਪਰੇਟਰਾਂ ਦੀ ਹੈ, ਮਿਹਨਤਕਸ਼ ਲੋਕਾਂ ਦੀ ਹੈ। ਉਹਦੇ 'ਚ ਨਾ ਕਿਸੇ ਰਾਜਨੀਤਿਕ ਬੰਦੇ ਦਾ ਦਖਲ ਹੋਣਾ ਚਾਹੀਦਾ, ਨਾ ਕਿਸੇ ਨੂੰ ਰਾਜਨੀਤਿਕ ਦਖਲ ਉੱਥੇ ਦੇਣਾ ਚਾਹੀਦਾ, ਨਾ ਕੋਈ ਪੈਸਿਆਂ ਦਾ ਲੈਣ ਦੇਣ ਹੋਣਾ ਚਾਹੀਦਾ। ਜਿੰਨੇ ਪੈਸੇ, ਕਾਕੇ ਦਾ ਕੀ ਮਕਸਦ ਸੀ? ਕਾਕਾ ਵੀ ਤਾਂ ਇਹੀ ਗੱਲ ਕਹਿੰਦਾ ਸੀ, ਜੇ ਮੈਂ ਪ੍ਰਧਾਨ ਬਣਦਾ ਤਾਂ ਮੈਂ ਹਰ ਚੀਜ਼ ਤੁਹਾਡੇ ਸਾਹਮਣੇ ਪਾਰਦਰਸ਼ਤਾ ਨਾਲ ਕੱਢੂੰਗਾ। ਬਸ ਗੱਲ ਇੰਨੀ ਸੀ, ਇਸੇ ਪਿੱਛੇ ਉਹਦੀ ਸਜ਼ਾ ਇਹ ਭੁਗਤ ਰਿਹਾ ਬਸ।
ਬਹੁਤ ਜਗ੍ਹਾ ਤੇ ਜੀ ਟਰੱਕ ਯੂਨੀਅਨਾਂ ਦੇ ਪ੍ਰਧਾਨ ਬਣਾਏ ਗਏ ਨੇ, ਅੱਜ ਭਾਦਸੋਂ ਤੋਂ ਵੀ ਸਾਹਮਣੇ ਆ ਰਹੀ ਆ, ਬੰਦੇ ਕੋਲ ਨਾ ਟਰੱਕ, ਨਾ ਟਰੱਕ ਯੂਨੀਅਨ ਨਾਲ ਕੋਈ ਲੈਣਾ ਦੇਣਾ, ਉਹ ਪ੍ਰਧਾਨ ਚੁਣਤਾ ਜੀ। ਇਦਾਂ ਕਿਉਂ ਹੋ ਰਿਹਾ? ਚੋਣਾਂ ਕਿਉਂ ਨਹੀਂ ਹੋ ਰਹੀਆਂ?
ਬਦਲਾਅ ਹੈ, ਬੌਂਦਲਿਆ ਹੋਇਆ ਹੈ। 70 ਸਾਲ ਹੋ ਗਏ, ਜਿਹੜਾ 70 ਸਾਲਾਂ 'ਚ ਨਹੀਂ ਹੋਇਆ ਫਿਰ ਉਹ ਵੀ ਤਾਂ ਕਰਨਾ ਨਾ, ਦਿਖਾਉਣਾ ਨਾ। ਕਹਿੰਦੇ ਨਹੀਂ ਉਹ 70 ਸਾਲਾਂ 'ਚ ਨਹੀਂ ਹੋਇਆ।
ਭਗਵੰਤ ਮਾਨ ਸਾਹਿਬ ਕਹਿੰਦੇ 3 ਸਾਲਾਂ 'ਚ ਜੋ ਹੋ ਗਿਆ 70 ਸਾਲਾਂ 'ਚ ਨਹੀਂ ਹੋਇਆ।
ਕੀ ਨਹੀਂ 70 ਸਾਲਾਂ 'ਚ? ਲੈ ਕਮਾਲ, ਉਹ ਵਧਾਈ ਦੇ ਪਾਤਰ ਨੇ ਇਸ ਗੱਲੋਂ ਵੀ 70 ਸਾਲਾਂ 75 'ਚ ਹੋਏ ਹੀ ਨਹੀਂ। ਐ ਯੂਨੀਅਨ ਦੇ ਪ੍ਰਧਾਨ ਨਹੀਂ ਬਣੇ, ਸਕੂਟਰੀ ਤੋਂ ਫੋਰਚੂਨਰ ਨਹੀਂ ਬਣੀ ਕਿਸੇ ਦੀ ਇਸ ਤਰ੍ਹਾਂ ਜਿਵੇਂ ਆਹ 3 ਸਾਲਾਂ 'ਚ ਬਣ ਗਈ। ਫਿਰ ਉਸ ਤੋਂ ਬਾਅਦ ਜਿਹੜੀਆਂ ਜਿੰਨੇ ਤੁਸੀਂ ਨਸ਼ੇ ਦਾ, ਪਰਚਿਆਂ ਦਾ, ਕਿਸੇ ਨਾਲ ਧੱਕੇਸ਼ਾਹੀ ਦਾ, ਸੁਣਵਾਈ ਨਾ ਹੋਣਾ, ਕਿਸਾਨਾਂ ਦੇ ਡਾਂਗਾਂ, ਆ ਯੂਨੀਅਨਾਂ ਦੇ ਨਾਲ ਜਿਹੜੇ ਆਹ ਧੱਕੇਸ਼ਾਹੀਆਂ ਨੇ, ਕਿਹੜੀ ਚੀਜ਼ ਹੈ ਕਿਹੜੀ? ਹਾਂ, ਨਾਲ ਫਿਰ 70 ਸਾਲਾਂ 'ਚ ਇਹ ਨਹੀਂ ਹੋਇਆ ਕਿ ਸਾਲ ਦੇ ਵਿੱਚ ਹਜ਼ਾਰ ਹਜ਼ਾਰ ਕਰੋੜ ਦੇ ਬੋਰਡ ਲੱਗੇ ਹੋਣ। 70 ਸਾਲਾਂ 'ਚ ਇਹ ਨਹੀਂ ਹੋਇਆ ਵੀ ਏਅਰਪੋਰਟਾਂ ਦੇ ਉੱਤੇ ਵੀ ਬੋਰਡ, 70 ਸਾਲਾਂ 'ਚ ਇਹ ਨਹੀਂ ਹੋਇਆ ਵੀ ਬੰਬੇ 'ਚ ਜਾ ਕੇ ਵੀ ਭਗਵੰਤ ਮਾਨ ਦੀਆਂ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਤਸਵੀਰਾਂ ਲੱਗਦੀਆਂ ਹੋਣ। ਤੇ 70 ਸਾਲਾਂ 'ਚ ਇਹ ਵੀ ਨਹੀਂ ਹੋਇਆ ਕਦੇ ਕਿ ਮੁੱਖ ਮੰਤਰੀ ਨੂੰ ਕੋਈ ਮਿਲਣ ਆਏ ਹੋਣ ਤੇ 3 ਸਾਲਾਂ 'ਚ ਕਿਸੇ ਜਥੇਬੰਦੀ ਨੂੰ ਟਾਈਮ ਨਾ ਦਿੱਤਾ ਹੋਵੇ। ਤੇ 70 ਸਾਲਾਂ 'ਚ ਇਹ ਵੀ ਨਹੀਂ ਹੋਇਆ ਵੀ ਤੁਹਾਡੇ ਵਰਗੇ ਮੀਡੀਆ ਵਾਲੇ ਜਿਨ੍ਹਾਂ ਨੂੰ ਉਹ ਮਤਲਬ ਕਾਰਾਂ ਦੀਆਂ ਛੱਤਾਂ ਤੇ ਬਹਿ ਬਹਿ ਇੰਟਰਵਿਊ ਦਿੰਦਾ ਸੀ, ਤੇ ਮੈਨੂੰ ਲੱਗਦਾ 3 ਸਾਲਾਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ ਕਦੇ ਉਹਨੂੰ। ਸੋ ਇਸ ਕਰਕੇ 70 ਸਾਲਾਂ ਵਾਲੇ ਜਿਹੜੇ ਨੇ ਨਾ, ਇਹ ਰੌਲੇ ਹੀ ਸੀ, ਬਦਨਾਮੀ ਸੀ, ਇੱਕ ਹਊਆ ਬਣਾਇਆ, ਇੱਕ ਦੂਜੇ ਲੋਕਾਂ ਨੂੰ ਮਤਲਬ ਇਹੋ ਜਿਹਾ ਹਾਲਾਤ ਪੈਦਾ ਕਰਤੇ ਕਿ ਪੰਜਾਬੀਆਂ ਨੂੰ ਸੋਚਣ ਤੇ ਮਜਬੂਰ ਹੋਣਾ ਪੈ ਗਿਆ ਵੀ ਯਾਰ ਕੀ ਕਰੀਏ, ਤੇ ਵੀ ਪਤਾ ਨਹੀਂ ਪੁਰਾਣੇ ਦਾ ਪਤਾ ਹੀ ਲੁੱਟ ਕੇ ਖਾ ਗਏ। ਬਾਕੀ ਇਹਨਾਂ ਨੂੰ ਵੀ ਸਮਝ ਨਹੀਂ, ਲੀਡਰ ਇਲਜ਼ਾਮ ਲਾਉਂਦਾ ਹੈ, ਇਹਨਾਂ ਨੂੰ ਤਾਂ ਇਹ ਲੱਗਿਆ ਵੀ ਪਤਾ ਨਹੀਂ ਐਂ ਪੈਸੇ ਖਾਦੇ ਜਾਂਦੇ ਨੇ। ਇਹ ਪੈਸੇ ਐਂ ਨਹੀਂ ਖਾਦੇ ਜਾਂਦੇ ਭਾਈ, ਹੋਰ ਬਹੁਤ ਤੁਹਾਨੂੰ ਕੰਮਕਾਰ ਕਰਨ ਨੂੰ ਨੇ, ਕੰਮ ਕਰ ਲਓ ਤੁਸੀਂ।
ਅਮਨ ਅਰੋੜਾ ਜੀ ਕਹਿੰਦੇ ਜੀ ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਉਂਦੀ ਆ, ਕੋਈ ਕਰਪਸ਼ਨ ਕਰਦਾ ਸਾਡਾ ਕੋਈ ਵੀ ਮੰਤਰੀ ਆ, ਕੋਈ ਵੀ ਵਿਧਾਇਕ ਆ, ਕੋਈ ਵੀ ਸਾਡਾ ਵਰਕਰ ਆ, ਦੱਸੋ ਟੰਗ ਦਾਂਗੇ।
ਕਿੰਨਿਆਂ ਕੁ ਨੂੰ ਪਹਿਲਾਂ ਕਿ ਫਾਂਸੀ ਲਾਤੀ? ਆ ਮਾਨਸਾ ਵਾਲਾ ਕਿੱਥੇ ਹੈ? ਸਰਾਰੀ ਕਿੱਥੇ ਹੈ? ਉਹ ਇੱਕ ਉਹ ਬਲਬੀਰ ਕਿਹੜਾ ਉਹ ਜਲੰਧਰ ਵਾਲਾ ਸੀ, ਉਹ ਕਿੱਥੇ ਹੈ? ਤੇ ਬੀਬਾ ਦੇ ਤਾਂ ਸਾਹਮਣੇ ਸ਼ਰੇਆਮ ਕਿਹਾ ਉਹ ਤੁਸੀਂ ਇਹਦੇ ਛੱਡੋ, ਬੀਬਾ ਤੇ ਕਾਰਵਾਈ ਛੱਡੋ, ਤੁਹਾਡਾ ਜਿਹੜਾ ਉਹਦਾ ਉਹ ਚੇਲਾ ਦਲਾਲ ਰੱਖਿਆ ਹੋਇਆ ਗੁਰਪ੍ਰੀਤ ਨਦਾਮਪੁਰ ਵਾਲਾ, ਪਿਛਲੇ ਸਾਲ ਉਹ 2 ਲੱਖ 'ਚ ਬਚਾਇਆ ਇਹਨੇ ਬੀਬੀ ਨੇ। 2 ਲੱਖ ਰੁਪਏ ਲੈ ਕੇ ਜੇ ਉਹ ਤੋਂ ਥਾਣੇ 'ਚੋਂ ਬੰਦਾ ਛਡਾਇਆ ਸੀ, ਉਹਦੀ ਪ੍ਰੈਸ ਕਾਨਫਰੰਸ ਕਰਾਈ, ਉਹਦੀ ਵੀਡੀਓ ਆਈ, ਉਹ ਤੇ ਕੀ ਕਾਰਵਾਈ ਕਰਾਈ? ਹੁਣ ਉਹ ਕਹਿ ਰਿਹਾ, ਮੈਨੂੰ ਇਹ ਦੱਸੋ ਵੀ ਗੁਰਪ੍ਰੀਤ ਇਹਦੇ ਘਰੇ ਗਿਆ, ਬੀਬਾ ਕਹਿੰਦੀ ਇਹਨੇ ਨੋਟ, ਚਲੋ ਇਹਨੇ ਨੋਟ ਵਿਛਾ ਲਏ, ਤੁਸੀਂ ਕਹਿਣਾ ਵੀ ਨੋਟ ਵਿਛਾ ਲਏ ਨੇ, 30 ਲੱਖ ਰੁਪਏ ਰੱਖ ਲਿਆ। ਉਹ ਗੁਰਪ੍ਰੀਤ ਕਿਹੜਾ ਉੱਥੇ ਅੰਬਾਨੀ ਦਾ ਮੁੰਡਾ ਹੈ ਵੀ ਜਿਹਦੇ ਸਾਹਮਣੇ ਉਹਨੇ 30 ਲੱਖ ਰੁਪਏ ਰੱਖ ਕੇ ਦਿਖਾਉਣਾ ਸੀ? ਉਹ ਮਤਲਬ ਮਲੰਗ ਬੰਦਾ ਹੈ ਯਾਰ ਉਹ, ਤੇ ਉਹਨੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ ਹੋਇਆ। ਜਿਹੜਾ ਬੰਦਾ ਹੈ ਪੈਸੇ ਇਕੱਠੇ ਕਰਨ ਵਾਲਾ ਬੰਦਾ ਹੈ, ਉਹਦੇ ਤੇ ਕੀ ਕਾਰਵਾਈ ਕਰਾਈ ਹੈ ਤੂੰ? ਸਾਨੂੰ ਕੋਈ ਇੱਕ ਕਾਰਵਾਈ ਤਾਂ ਦੱਸੋ ਨਾ ਇਸ ਕੰਮ 'ਚ।
ਦੇਣਾ ਵੀ ਗਲਤ ਹੈ ਜੀ, ਜੇ ਪੈਸੇ ਮੰਗ ਕੀਤੀ ਸੀਗੀ ਕਾਕਾ ਜੀ ਨੂੰ ਵੀ ਉਦੋਂ ਆਵਾਜ਼ ਚੁੱਕਣੀ ਚਾਹੀਦੀ ਸੀ ਕਿ ਨਿਰਪੱਖ ਕੰਮ ਕਰੋ ਜੀ, ਅਸੀਂ ਤੁਹਾਡੀ ਪਾਰਟੀ ਨਾਲ ਤਾਂ ਜੁੜੇ ਹਾਂ ਕਿ ਸਾਨੂੰ ਵਿਸ਼ਵਾਸ ਆ ਕਿ ਬਦਲਾਅ ਆਊਗਾ। ਤੁਸੀਂ ਤਾਂ ਉਹੀ
ਯਾਰ ਮਜਬੂਰੀ ਕੀ ਹੈ? ਇੱਕ ਬੰਦੇ ਆਪਾਂ ਸਾਰੇ ਜਿੰਨੇ ਆ ਖੜੇ ਆ ਨਾ, ਸਾਡੇ ਜਜ਼ਬਾਤ ਨੇ, ਇਮੋਸ਼ਨਲ ਬੰਦੇ ਆ ਅਸੀਂ। ਇਹ 12 ਸਾਲ 15 ਸਾਲ ਤੋਂ ਪਾਰਟੀ ਨਾਲ ਕੰਮ ਕਰਦਾ, ਇਹਦਾ ਮਨ ਸੀ, ਇਹਦੀ ਜ਼ਿੰਦਗੀ 'ਚ ਕੀ ਖੁਆਇਸ਼ ਹੈ ਕਿ ਯਾਰ ਮੈਂ ਇੱਕ ਦਿਨ ਟਰੱਕ ਯੂਨੀਅਨ ਦਾ ਪ੍ਰਧਾਨ ਬਣ ਜਾਊਂ। ਬੰਦਾ ਤਾਂ ਸਾਫ਼ ਹੈ ਨਾ, ਇਹਨੇ ਗੱਲ ਕਹੀ ਕਿ ਮੈਂ ਨਿਰਪੱਖ ਹੋ ਕੇ ਕੰਮ ਕਰੂੰਗਾ, ਤੁਹਾਨੂੰ ਸਾਰੀਆਂ ਚੀਜ਼ਾਂ ਸਾਹਮਣੇ ਲਿਆ ਕੇ ਦਊਂਗਾ। ਤੇ ਜੇ ਇਹਦੇ ਜਜ਼ਬਾਤ ਨੇ, ਇਮੋਸ਼ਨਸ ਨੇ, ਇਹਨੇ ਕਿਹਾ ਕਿ ਮੈਂ ਪ੍ਰਧਾਨ ਬਣਨਾ, ਇਹਨੂੰ ਕਮਿਟਮੈਂਟ ਕਰ।
ਜੇ 30 ਲੱਖ ਰੁਪਇਆ ਦੇ ਕੇ ਪ੍ਰਧਾਨ ਬਣਨਾ ਜੀ, ਫਿਰ ਇਮਾਨਦਾਰੀ ਕਿੱਥੋਂ? 30 ਦਾ ਇਹਨਾਂ ਨੇ 60 ਇਕੱਠਾ ਵੀ ਕਰਨਾ।
ਮੈਂ ਉਸੇ ਗੱਲ ਤੇ ਆਉਣਾ ਕਿ ਇਹਨੇ ਬੰਦੇ ਨੇ 30 ਲੱਖ ਰੁਪਏ ਦੀ ਉਹਨੇ ਮਜਬੂਰ ਜਦੋਂ ਇਹਨੂੰ ਪ੍ਰਧਾਨਗੀ ਦੀ ਹਾਂ ਕਰਤੀ, ਇਹਨੂੰ ਨਹੀਂ ਪਤਾ ਸੀ ਕਿ ਮੇਰੇ ਤੋਂ 30 ਲੱਖ ਲੈਣਾ ਹੈ। ਬੰਦੇ ਨੇ ਸਾਡੀ ਜਿਹੜੀ ਪੰਜਾਬੀਆਂ ਦੀ ਫਿਤਰਤ ਹੈ ਨਾ, ਹੁਣ ਮੈਂ ਇਹਨੇ ਅਨਾਉਂਸਮੈਂਟ ਕਰਤੀ ਵੀ ਮੈਨੂੰ ਜੀ ਫਲਾਣੇ ਦਿਨ ਪ੍ਰਧਾਨ ਬਣਾ ਦੇਣਾ, ਮੇਰੇ ਰਿਸ਼ਤੇਦਾਰਾਂ ਨੂੰ ਵੀ ਦੱਸਤਾ, ਮੇਰੇ ਦੋਸਤਾਂ ਮਿੱਤਰਾਂ ਨੂੰ ਵੀ ਦੱਸਤਾ, ਫਿਰ ਆਹ ਵੀ ਕਰ ਲਓ, ਉਹ ਵੀ ਕਰ ਲਓ। ਤੇ ਬੀਬਾ ਨੇ ਜਿੱਦੇ ਪ੍ਰਧਾਨਗੀ ਦਾ ਦਿਨ ਆਇਆ, ਉਹ ਤੋਂ ਹਫ਼ਤਾ 10 ਦਿਨ ਪਹਿਲਾਂ ਕਹਿੰਦੀ ਵੀ ਭਾਈ ਰੁਪਈਆ ਇੰਨੇ ਲੱਗਣਗੇ। ਤੇ ਬੰਦਾ ਕੀ ਕਰੂਗਾ ਫਿਰ? ਜਾਂ ਤਾਂ ਮਰੂਗਾ ਤੇ ਜਾਂ ਔਖਾ ਹੋ ਕੇ ਆਪਣੇ ਮਿੱਤਰਾਂ ਦੋਸਤਾਂ ਤੋਂ ਲੈ ਕੇ ਪੈਸੇ ਦੇਊਗਾ। ਤੇ ਜਿਹੜੀ ਗੱਲ ਤੁਸੀਂ ਕਰਦੇ ਹੋ ਇਮਾਨਦਾਰੀ ਤੇ ਉਸ ਦੀ ਗੱਲ ਦੇਖੋ, ਇਹ ਬੰਦਾ ਇਹ ਜਾਣਦਾ ਹੈ। ਇਹ ਕਹਿੰਦਾ ਵੀ ਮੈਂ ਜੇ 30 ਲੱਖ ਦਿੱਤਾ ਹੈ, ਮੈਂ ਪ੍ਰਧਾਨ ਬਣਿਆ, ਇਹ ਜ਼ਰੂਰੀ ਨਹੀਂ ਹੈ ਕਿ ਪੈਸੇ ਦੇ ਕੇ ਮੈਂ ਉਹ ਤੋਂ ਬਾਅਦ ਰਿਸ਼ਵਤ ਵੀ ਉਹਨਾਂ ਤੋਂ ਖਾਵਾਂ ਜਾਂ ਉਹਦੇ ਚੋਂ ਕਮਾਵਾਂ। ਕਈ ਵਾਰੀ ਨਾ ਅਸੀਂ ਰਾਜਨੀਤੀ ਕਰਦਾ ਯਾਰ, ਮੈਂ ਚੇਅਰਮੈਨ ਰਿਹਾ PRTC ਦਾ, ਡਾਇਰੈਕਟਰ ਰਿਹਾ, ਮੈਂ ਹੁਣ MLA ਲੜਿਆ, ਮੈਂ ਕਾਹਦੇ ਲਈ ਤੁਰੇ ਫਿਰਦੇ ਹਾਂ? ਬੇਸਿਕਲੀ ਦੋ ਚੀਜ਼ਾਂ ਨੇ, ਇੱਕ ਹੁੰਦਾ ਕਿ ਬੰਦੇ ਨੂੰ ਸਤਿਕਾਰ ਮਿਲਦਾ, ਦੂਜਾ ਇਹ ਕਿ ਪਰਮਾਤਮਾ ਤੁਹਾਡੀ ਜ਼ੁਬਾਨ ਹਿਲਾਉਂਦਾ ਤੇ ਕਿਸ ਦਾ ਕੰਮ ਸੰਵਰਦਾ। ਕਈ ਵਾਰੀ ਬੰਦੇ, ਜ਼ਰੂਰੀ ਨਹੀਂ ਹੈ ਕਿ ਹਰ ਬੰਦਾ ਸਿਆਸਤ ਦੇ ਵਿੱਚ ਪੈਸੇ ਕਮਾਉਣ ਨੂੰ ਜਾਂਦਾ, ਹਰ ਬੰਦਾ ਜੇ ਪ੍ਰਧਾਨਗੀ ਲੈਂਦਾ ਉਹ ਪੈਸੇ ਕਮਾਉਣ ਨੂੰ ਜਾਂਦਾ। ਬਹੁਤ ਸਾਰੀਆਂ ਬੰਦੇ ਨੇ ਦੁਨੀਆ 'ਚ ਜਿਹੜੇ ਆਪਣੇ ਪੱਲਿਓਂ ਆਪਣੀਆਂ ਜ਼ਮੀਨਾਂ ਵੇਚ ਕੇ ਸਿਆਸਤ ਕਰਦੇ ਨੇ ਤੇ ਫਿਰ ਵੀ ਸ਼ਾਇਦ ਉਹਨਾਂ ਨੂੰ ਕਈ ਵਾਰੀ ਨਸੀਬ ਨਹੀਂ ਹੁੰਦੀ ਉਹੋ ਜਿਹੀ ਸਿਆਸਤ। ਪਰ ਇਹ ਇੱਕ ਇਹਦਾ ਅੰਦਰ ਇੱਕ ਕੀੜਾ ਹੈ, ਇਹ ਕੀੜਾ ਵੀ ਅੱਠ ਮੂੰਹਾਂ ਵਾਲਾ ਹੈ, ਇਹ ਦੰਦੀ ਵੱਢੀ ਜਾਂਦਾ ਬੰਦੇ ਦੇ। ਉਹ ਸਿਆਸਤ ਤੇ ਜਿਹੜੀ ਪ੍ਰਧਾਨਗੀਆਂ ਨੇ ਜਾਂ ਇਹ ਜਿਹੜਾ ਇਹੋ ਜਿਹਾ ਰੂਪ ਹੁੰਦਾ ਨਾ, ਇਹ ਕੁਦਰਤੀ ਹੈ ਇਹ। ਪਰ ਕਈ ਵਾਰੀ ਹੁਣ ਜਿਵੇਂ ਇਹਨਾਂ ਦੇ ਪੈਰ ਥੱਲੇ ਬਟੇਰ ਆ ਗਿਆ, ਉਹ ਕੰਮ ਇਹਨਾਂ ਦਾ, ਜਿਵੇਂ ਆਮ ਆਦਮੀ ਵਾਲਿਆਂ ਨੂੰ, ਇਹਨਾਂ ਨੂੰ ਕਿਤੇ ਘਰੇ ਬਿਠਾਇਆਂ ਨੂੰ ਮਿਲ ਗਈਆਂ। ਹੁਣ ਇਹਨਾਂ ਨੂੰ ਇੱਕ ਚੀਜ਼ ਦੱਸੋ, 1.25 ਲੱਖ 2.5 ਲੱਖ ਤਨਖਾਹ, ਇਹਨਾਂ ਨੇ ਕੀ ਕਰਨਾ ਹੈ? ਇਹਨਾਂ ਨੂੰ ਕੀ ਲੈਣਾ ਇਹਨਾਂ ਚੀਜ਼ਾਂ ਤੋਂ? ਸੋ ਸਾਰਿਆਂ ਦਾ ਸਿਸਟਮ ਇੱਕੋ ਹੋਇਆ ਪਿਆ, ਇਹ ਲੋਟੂ ਟੋਲਾ ਇਕੱਠਾ ਕੀਤਾ ਹੋਇਆ। ਜਿਹੜੇ ਲੋਟੂ ਟੋਲੇ ਪੰਜਾਬ ਦੇ ਲੋਕਾਂ ਨੇ ਭਰੋਸਾ ਕੀਤਾ, ਉਸ ਭਰੋਸੇ ਤੋਂ ਜਿਹੜੇ ਬੇਮੁਖ ਸ਼ੁਕਰੇ ਲੋਕ ਤੇ ਜਿਹੜੇ ਮੁਕਰਨ ਵਾਲੇ ਲੋਕ ਨੇ, ਉਹ ਇਸ ਸੱਤਾ ਤੇ ਬੈਠੇ ਨੇ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਕਿ ਰਾਜਨੀਤਿਕ ਪਾਰਟੀਆਂ ਸਿਰਫ ਸਿਆਸਤ ਕਰ ਰਹੀਆਂ ਨੇ, ਹੋਰ ਟਰੱਕ ਯੂਨੀਅਨ ਨਾਲ ਜਾਂ ਕਾਕੇ ਨਾਲ ਕੋਈ ਲੈਣਾ ਦੇਣਾ ਨਹੀਂ।
ਦੇਖੋ ਜੀ, ਸਾਡਾ ਟਰੱਕ ਯੂਨੀਅਨ ਤੇ ਕਾਕੇ ਨਾਲ ਲੈਣਾ ਦੇਣਾ ਇੱਕ ਗੱਲ ਦਾ ਹੈ, ਵਰਕਰ ਉਹਨਾਂ ਦਾ, ਟਰੱਕ ਯੂਨੀਅਨ ਇਹਨਾਂ ਦੀ। ਸਾਡਾ ਮਕਸਦ ਕੀ ਹੈ? ਅਸੀਂ ਪਬਲਿਕ ਦੇ ਵਿੱਚ ਇੱਕ ਨੁਮਾਇੰਦੇ ਹਾਂ। ਜਦੋਂ ਦੇਖੋ ਆ 100 ਬੰਦਾ, 200 ਬੰਦਾ ਖੜਾ ਹੈ, ਸਾਨੂੰ ਉਹਨਾਂ ਨੇ ਕੋਈ ਆਪਣਾ ਮੰਨਿਆ, ਸਾਡੇ ਕੋਲ ਕੋਈ ਦੁੱਖ ਦਰਦ ਲੈ ਕੇ ਆਉਂਦਾ, ਤੁਹਾਡੇ ਕੋਲ ਕਿਉਂ ਆਉਂਦਾ? ਤੁਸੀਂ ਪੱਤਰਕਾਰ ਹੋ, ਅਸੀਂ ਤੁਹਾਡੇ ਕੋਲ ਦੁੱਖ ਦਰਦ ਲੈ ਕੇ ਆਏ, ਤੁਸੀਂ ਇੱਥੇ ਪਹੁੰਚੇ ਹੋ ਨਾ ਸਾਨੂੰ ਕਵਰ ਕਰਨ ਵਾਸਤੇ। ਕਿਉਂ ਪਹੁੰਚੇ ਹੋ? ਸਾਡੀ ਆਵਾਜ਼ ਬੁਲੰਦ ਕਰਨ ਵਾਸਤੇ। ਉਵੇਂ ਹੀ ਲੀਡਰ ਨੇ, ਲੀਡਰ ਜਿਹੜੇ ਹੁੰਦੇ ਨੇ ਉਹ ਕਿਸੇ ਦੀ ਜੇ ਕਿਸੇ ਨਾਲ ਧੱਕੇਸ਼ਾਹੀ ਹੁੰਦੀ ਹੈ, ਉਹਦੀ ਆਵਾਜ਼ ਬੁਲੰਦ ਕਰਦੇ ਨੇ। ਮੈਂ ਪਹਿਲਾਂ ਵੀ ਕਹਿਣਾ, ਅੱਜ ਵੀ ਕਹਿਣਾ, ਕਿਸੇ ਲੀਡਰ ਦਾ, ਕਿਸੇ ਸਿਆਸਤਦਾਨ ਦਾ ਜਿਹੜਾ ਇਹਦੇ ਯੂਨੀਅਨਾਂ ਦੇ ਵਿੱਚ ਕੋਈ ਯੋਗਦਾਨ ਜਾਂ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ। ਉਹਦਾ ਯੋਗਦਾਨ ਇੱਕੋ ਹੋਣਾ ਚਾਹੀਦਾ ਕਿ ਉਹ ਯੂਨੀਅਨ ਇਕੱਠੀ ਕਿਵੇਂ ਰਹਿ ਜੇ ਤਾਂ ਯੂਨੀਅਨ ਤਕੜੀ ਕਿਵੇਂ ਹੋ ਜੇ, ਉਹਨਾਂ ਨੂੰ ਚਾਰ ਪੈਸੇ ਕਿਵੇਂ ਕਮਾਉਣ। ਹਾਂ, ਜੇ ਕੋਈ ਉੱਥੇ ਗੜਬੜ ਕਰਦਾ, ਘਪਲਾ ਕਰਦਾ, ਤਾਂ ਉਹ ਘਪਲੇ ਦਾ ਪਰਦਾਫਾਸ਼ ਕਰਨਾ ਇਹ ਉਸ ਲੀਡਰ ਦਾ ਹੱਕ ਬਣਦਾ, ਉਸ ਲੀਡਰ ਦਾ ਫਰਜ਼ ਹੁੰਦਾ ਹੈ, ਕਿਉਂਕਿ ਆਮ ਲੋਕ ਜਿਹੜੇ ਆਪਰੇਟਰ ਨੇ ਉਹ ਇਸ ਚੀਜ਼ ਨੂੰ ਨਹੀਂ ਕਰ ਸਕਦੇ, ਇਸੇ ਕਰਕੇ ਲੀਡਰ ਕਹਾਇਆ ਜਾਂਦਾ ਹੈ।
ਯੂਨੀਅਨ ਪਰ 17 ਚ ਭੰਗ ਹੋ ਗਈਆਂ ਸੀ ਜੀ, ਯੂਨੀਅਨ ਦਾ ਸਰਕਲ ਕਿੱਦਾਂ ਚੱਲ ਰਿਹਾ ਜੀ? ਭੰਗ ਨੇ ਫੇਰ ਵੀ ਪ੍ਰਧਾਨਗੀ।
ਯੂਨੀਅਨ ਕੀ ਹੁੰਦੀ ਹੈ? ਯੂਨੀਅਨ ਕੋਈ ਰਜਿਸਟਰਡ ਇਹ ਥੋੜਾ ਵੀ ਕੋਈ ਸਰਕਾਰ ਦੀ ਨੋਮੀਨੇਟਡ ਬਾਡੀ ਹੈ। ਆਪਾਂ ਇੱਥੇ 10 ਬੰਦੇ ਇਕੱਠੇ ਹੋ ਕੇ ਇੱਕ ਚੀਜ਼ ਹੈ ਜਿਹੜੀ ਨੂੰ ਇੱਕ ਸਹੀ ਤਰੀਕੇ ਨਾਲ ਚਲਾਉਣ ਵਾਸਤੇ ਯੂਨੀਅਨ ਬਣਾਈ ਜਾਂਦੀ ਹੈ, ਐਸੋਸੀਏਸ਼ਨ ਆ ਜਿਹਨੂੰ ਆਪਾਂ ਕਹਿੰਦੇ ਆ ਕਿ ਮੰਨ ਲਓ ਅਸੀਂ 100 ਬੰਦਾ ਸਾਡੇ ਕੋਲ ਇਕੱਠਾ, ਉੱਥੇ 2300 ਟਰੱਕ ਹੈ, 30,000 ਬੰਦਾ ਜੁੜਿਆ ਹੋਇਆ ਹੈ। ਜੇ ਆਪਰੇਟਰ ਜਿਹੜਾ ਹੈ, ਜੇ ਉਹਨਾਂ ਦੇ ਨਾਲ ਜੁੜਿਆ ਤੇ ਉਹ ਕੰਮ ਕਰਦਾ, ਉਹਨਾਂ ਨੂੰ ਸਹੀ ਤਰੀਕੇ ਨਾਲ, ਤਾਂ ਕਿ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਕਿਸੇ ਨਾਲ ਮਾੜਾ ਨਾ ਹੋਵੇ, ਉਹਦਾ ਪ੍ਰਬੰਧ ਸਹੀ ਹੋ ਜੇ, ਜੇ ਫੈਕਟਰੀਆਂ ਨਾਲ ਗੱਲ ਕਰਨੀ ਉਹ ਸਹੀ ਹੋ ਜੇ, ਇਸ ਲਈ ਯੂਨੀਅਨ ਬਣਦੀ ਹੈ। ਹੋਰ ਯੂਨੀਅਨ ਨੇ ਕਿਹੜਾ ਉੱਥੇ ਸਰਕਾਰ ਨੇ ਉਹਨੂੰ ਕੋਈ ਤਨਖਾਹ ਲਾਈ ਹੁੰਦੀ ਹੈ? ਸੋ ਇਹੋ ਜਿਹਾ ਉਹ ਯੂਨੀਅਨ ਦਾ ਕੋਈ ਟੁੱਟ ਗਈਆਂ, ਬਣ ਗਈਆਂ, ਸਾਰੀਆਂ ਐਸੋਸੀਏਸ਼ਨਾਂ ਜਿਹੜੀਆਂ ਬਣੀਆਂ ਹੁੰਦੀਆਂ ਨੇ ਉਹਨਾਂ ਦਾ ਮਕਸਦ ਹੀ ਇਹ ਹੋਣਾ ਹੁੰਦਾ ਵੀ ਹੈ ਤੇ ਹੋਣਾ ਵੀ ਚਾਹੀਦਾ।
ਤੇ ਅੱਗੇ ਦੀ ਹੁਣ ਕੀ ਕਾਰਵਾਈ ਰਹੂਗੀ ਜੀ? ਬੀਬਾ ਜੀ ਨੇ ਜੇ ਆਉਣਾ ਹੁੰਦਾ ਹੁਣ ਤੱਕ ਪਹੁੰਚ ਜਾਂਦੇ, ਹਫ਼ਤੇ ਤੋਂ ਨਹੀਂ ਆਏ ਤੇ ਹੁਣ ਕੀ ਆਉਣਗੇ ਅੱਗੇ?
ਅਸੀਂ ਤਾਂ ਦੇਖੋ ਲੜਾਈ ਲੜ ਰਹੇ ਹਾਂ, ਅਗਲੀ ਲੜਾਈ ਜਿਹੜੀ ਹੈ ਉਡੀਕ ਕਰਾਂਗੇ ਸਿੱਟ ਦੀ, ਉਹ ਕੀ ਫੈਸਲਾ ਕਰਦੀ ਹੈ। ਉਹ ਤੋਂ ਬਾਅਦ ਫਿਰ ਗਵਰਨਰ ਸਾਹਿਬ ਜਾਂ ਮੁੱਖ ਮੰਤਰੀ ਜਾਂ ਫਿਰ ਕੇਂਦਰ ਤੱਕ, ਖੰਨਾ ਸਾਹਿਬ ਵੀ ਅੱਜ ਆਏ ਨੇ, ਅਸੀਂ ਕੋਸ਼ਿਸ਼ ਕਰਾਂਗੇ ਜਿੱਥੋਂ ਤੱਕ ਲੜਾਈ ਲੜ ਸਕੇ, ਜਦੋਂ ਤੱਕ ਦਮ ਹੈ। ਕਹਿੰਦਾ ਉਹ ਹੈ ਨਾ, ਜਬ ਤੱਕ ਹੈ ਜਾਂ ਜਾਨੇ ਜਹਾਂ ਦੇਖਾਂਗੇ ਫਿਰ ਕੀ ਬਣਦਾ।
ਜੀ ਜੀ ਹਾਂਜੀ ਕਾਕਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ? ਕਿਸ ਤਰ੍ਹਾਂ ਦੇਖਦੇ ਹੋ ਹੁਣ ਅੱਗੇ ਦੀ ਕੀ ਤਿਆਰੀਆਂ ਨੇ? ਅੱਜ ਪਹੁੰਚੇ ਨੇ ਰਾਜਨੀਤਿਕ ਆਗੂ ਪਹੁੰਚੇ ਨੇ, ਖੰਨਾ ਸਾਹਿਬ ਪਹੁੰਚੇ ਨੇ, ਗੋਲਡੀ ਜੀ ਪਹੁੰਚੇ ਨੇ, ਤੇ ਕਿੱਦਾਂ ਦੀ ਰਣਨੀਤੀ?
ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਇਨਸਾਫ ਦਿਵਾਉਣ ਸਾਨੂੰ, ਸਾਡੀ ਮਦਦ ਕਰਨ, ਅਸੀਂ ਤਾਂ ਇਹੀ ਕਹਿੰਦੇ ਜੀ।
ਜੀ।
ਅੱਗੇ ਦਾ ਵੀ ਕਰਾਂਗੇ ਜੀ, ਇੱਥੋਂ ਕਹਿ ਕੇ ਚੱਲਾਂਗੇ ਜੀ ਕੁਛ ਨਾ ਕੁਛ।
ਜੀ ਹਾਂਜੀ ਜੀ, ਧੰਨਵਾਦ ਜੀ। ਸੋ ਅੱਗੇ ਦਾ ਕਹਿੰਦੇ ਕਹਿ ਕੇ ਚੱਲਾਂਗੇ, ਜਿਹੜੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ। ਫਿਲਹਾਲ ਅੱਗੇ ਦੀ ਕੀ ਰਣਨੀਤੀ ਬਣਦੀ ਆ ਉਹ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।